ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਪਹੁੰਚੇ ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਗੁਰਦੁਆਰਾ ਸਾਹਿਬ, ਪਿੰਡ ਪਹੂਵਿੰਡ, ਜ਼ਿਲ੍ਹਾ ਤਰਨਤਾਰਨ ਵਿਖੇ। ਅੱਜ ਤੁਹਾਨੂੰ ਇਸ ਇਤਿਹਾਸਕ ਸਥਾਨ ਦੇ ਦਰਸ਼ਨ ਕਰਵਾਵਾਂਗੇ। ਵੇਖੋ ਜੀ, ਇਹ ਗੁਰਦੁਆਰੇ ਦਾ ਮੁੱਖ ਦਵਾਰ ਹੈ, ਜਿੱਥੇ ਆ ਕੇ ਮਨ ਨੂੰ ਬੜਾ ਹੀ ਸਕੂਨ ਮਿਲਦਾ ਹੈ। ਚਾਰੇ ਪਾਸੇ ਹਰਿਆਲੀ ਤੇ ਸੁੰਦਰਤਾ ਵੇਖਣ ਯੋਗ ਆ। ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਦੀ ਕਿੰਨੀ ਭੀੜ ਆ ਤੇ ਹਰ ਕੋਈ ਬੜੀ ਸ਼ਰਧਾ ਨਾਲ ਦਰਸ਼ਨ ਕਰਨ ਲਈ ਆ ਰਿਹਾ ਹੈ। ਹੁਣ ਅਸੀਂ ਦਰਬਾਰ ਸਾਹਿਬ ਦੇ ਅੰਦਰ ਜਾ ਰਹੇ ਹਾਂ। ਗੁਰੂ ਸਾਹਿਬ ਦੀ ਬਖਸ਼ੀਸ਼ ਤੇ ਬਾਬਾ ਜੀ ਦੀ ਕੁਰਬਾਨੀ ਦੀ ਗਾਥਾ ਇਸ ਜਗ੍ਹਾ ਦੇ ਕਣ ਕਣ ਵਿੱਚ ਵਸੀ ਹੋਈ ਹੈ। ਸ਼ਾਂਤਮਈ ਮਾਹੌਲ ਤੇ ਕੀਰਤਨ ਦੀਆਂ ਧੁਨਾਂ ਮਨ ਨੂੰ ਮੋਹ ਲੈਂਦੀਆਂ। ਇਸ ਇਤਿਹਾਸਿਕ ਸਥਾਨ ਤੇ ਆ ਕੇ ਮਨ ਨੂੰ ਇੰਨੀ ਸ਼ਾਂਤੀ ਮਿਲਦੀ ਹੈ ਕਿ ਮੈਂ ਉਹਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਗੁਰੂ ਸਾਹਿਬ ਅੱਗੇ ਬਸ ਇਹੀ ਅਰਦਾਸ ਕਰਦੇ ਹਾਂ ਕਿ ਹਰ ਕਿਸੇ ਦੇ ਘਰੇ ਖੁਸ਼ੀਆਂ ਆਉਣ ਤੇ ਉਹਨਾਂ ਤੇ ਗੁਰੂ ਦੀ ਕਿਰਪਾ ਬਣੀ ਰਵੇ। ਆ ਜੋ ਇਮਾਰਤ ਦਾ ਤੁਸੀਂ ਨਕਸ਼ਾ ਦੇਖ ਰਹੇ ਜੇ, ਇਹ ਮੇਨ ਗੇਟ ਦੇ ਬਿਲਕੁਲ ਨਾਲ ਦੀਵਾਨ ਹਾਲ ਦੀ ਉਸਾਰੀ ਚੱਲ ਰਹੀ ਹੈ, ਜੋ ਬਣਨ ਤੋਂ ਬਾਅਦ ਬਿਲਕੁਲ ਇਹੋ ਜਿਹਾ ਹੀ ਲੱਗੇਗਾ। ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਆਪਾਂ ਫਿਰ ਚਲੇ ਗਏ ਲੰਗਰ ਹਾਲ ਵੱਲ ਨੂੰ। ਗੁਰੂ ਦਾ ਲੰਗਰ ਅਟੁੱਟ ਵਰਤ ਰਿਹਾ ਹੈ। ਇੱਥੇ ਦੇਖੋ, ਸੰਗਤਾਂ ਬੜੇ ਪਿਆਰ ਨਾਲ ਸੇਵਾ ਵਿੱਚ ਲੱਗੀਆਂ ਹੋਈਆਂ। ਕੋਈ ਬਰਤਨਾਂ ਦੀ ਸੇਵਾ ਕਰ ਰਿਹਾ ਹੈ, ਕੋਈ ਲੰਗਰ ਵਰਤਾ ਰਿਹਾ ਹੈ। ਇਹ ਸਭ ਦੇਖ ਕੇ ਮਨ ਨੂੰ ਬੜਾ ਸਕੂਨ ਮਿਲਦਾ ਹੈ। ਇਹੀ ਸਾਡੀ ਸਿੱਖੀ ਦੀ ਸ਼ਾਨ ਹੈ, ਸੇਵਾ ਹੈ ਤੇ ਸਿਮਰਨ। ਆਪਾਂ ਵੀ ਸੰਗਤ ਦੇ ਨਾਲ ਨਾਲ ਪੰਗਤ ਵਿੱਚ ਜਾ ਕੇ ਬੈਠ ਗਏ। ਇੱਧਰ ਸੰਗਤ ਸਬਜ਼ੀ ਕੱਟ ਰਹੀ ਸੀ ਤੇ ਕਿੰਨੇ ਹੀ ਪਿਆਰ ਨਾਲ ਸਾਰੇ ਜਾਣੇ ਰਲ ਕੇ ਸੇਵਾ ਕਰ ਰਹੇ ਨੇ। ਉਮੀਦ ਹੈ ਕਿ ਅੱਜ ਦੇ ਤੁਹਾਨੂੰ ਇਹ ਦਰਸ਼ਨ ਵਧੀਆ ਲੱਗੇ ਹੋਣਗੇ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ। ਧੰਨਵਾਦ ਜੀ।